ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਡਾਕਟਰ ਸਾਹਿਬ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਡਾਕਟਰ ਲੱਕੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਇਧਰਲੇ ਪਾਸੇ ਵੀਰੇ ਸੰਧੂ, ਇੱਧਰ ਭਦੌੜਾ।
ਮੋਬਾਈਲ ਨੰਬਰ ਬੋਲ ਦਿਓ।
62806 12633 ਡਾਕਟਰ।
ਠੀਕ ਹੈ ਬਾਈ।
ਹਾਂਜੀ।
ਬਾਈ ਜਿਹੜੀ ਇਹ ਵੈੜ ਦੇ ਨੇ ਕਿਹੜਾ ਸੂਆ ਸੂੰਦੀ ਆ?
ਇਹ ਡਾਕਟਰ ਦੂਜਾ ਸੂਆ ਸੂੰਦੀ ਆ। ਹਲੇ ਮੰਨ ਕੇ ਚੱਲ ਹਫਤੇ ਵਾਂਗੂ ਕੱਚੀ ਆ।
ਠੀਕ ਹੈ ਬਾਈ।
ਹਾਂ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਡਾਕਟਰ ਆਪਾਂ ਨੂੰ 34 ਕਿਲੋ ਦਾ ਰਿਕਾਰਡ ਕਹਿ ਕੇ ਦਿੱਤੀ ਆ।
ਠੀਕ ਆ।
ਇੱਕ ਇਹਦੇ ਮਗਰਲੇ ਕਵੈਣੀ ਵਾਲੇ ਥਾਂ ਤੋਂ ਚੀਪਾ ਆਉਂਦਾ, ਆਪਾਂ ਤਿਲ ਮੰਨ ਕੇ ਦੇਣੀ ਆ।
ਤਿਲ ਮੰਨ ਕੇ ਦੇਣੀ। ਕਵੈਣੀ ਵਾਲੇ ਪਾਸਾ ਮਗਰਲਾ ਥਣ।
ਹਾਂ, ਚੀਪਾ ਆਉਂਦਾ ਮੰਨ ਕੇ ਚੱਲ। ਹਾਂ, ਆ ਥਾਂ ਡਾਕਟਰ ਮੁਰਲਾ ਕਵੈਣੀ ਵਾਲਾ।
ਠੀਕ ਆ ਬਾਈ। ਠੀਕ ਆ।
ਆਪਾਂ ਤਿਲ ਮੰਨ ਕੇ ਦੇਣੀ ਆ।
ਤਿਲ ਮੰਨ ਕੇ ਦੇਣੀ ਆ।
ਹਾਂ।
ਆਰਡਰ ਬੜਾ ਕਮਾਲ ਦਾ ਨਾ, ਨਾੜਾ ਨੂੜਾ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ।
ਡਾਕਟਰ ਭਾਰਤ ਦਾ ਨਕਸ਼ਾ ਹੀ ਉਧਰ, ਇਧਰਲੇ ਪਾਸੇ ਬਹਿ ਕੇ ਦੇਖੋ ਡਾਕਟਰ। ਥਣ ਕਿਵੇਂ ਅਗਲਾ ਕਹਿੰਦਾ ਪੀੜੀ ਦੇ ਪਾਵੇ ਵਾਂਗੂ ਲੱਗੇ ਵਿਆ, ਐਂ ਲੱਗੇ ਵਿਆ।
ਕਿਆ ਪੀੜੀ ਦੇ ਪਾਵੇ ਵਾਂਗੂ ਲੱਗੇ ਵਾ।
ਇੱਧਰ ਦੀ ਆਓ ਡਾਕਟਰ ਸਾਹਿਬ, ਇੱਧਰ ਦੀ ਵੀ ਦੇਖੋ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਲੇਵਾ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਲੈ
34 ਕਿਲੋ ਦੁੱਧ ਦਿੱਤਾ ਹੋਵੇ ਬੈਠ ਦਾ।
34 ਲੀਟਰ।
ਹਾਂ, ਇੱਧਰ ਦੀ ਮਾੜਾ ਜਿਹਾ ਲੇਵਾ ਸਮਾਨ ਗੌਰ ਨਾਲ ਦਿਖਾ ਦਿਓ। ਇੱਕ ਮਿੰਟ, ਦੇਖੋ ਕਿਵੇਂ ਪੀੜੀ ਦੇ ਪਾਵਿਆਂ ਵਾਂਗੂ ਥਣ ਲੱਗੇ ਹੋਇਆ ਬੈਠ ਦੇ,
ਸਹੀ ਗੱਲ ਆ, ਕਿਆ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾ ਨੂੜਾ ਕਰਮਾਂ ਦੀ ਦੇ ਲੈ ਫੁੱਲ ਚੰਗੀਆਂ ਬਈ, ਕਿਆ ਬਾਤ।
ਕੱਲਾ ਕੱਲਾ ਥਣ। ਹਾਂ, ਫੇਸ ਦਿਖਾ ਦਿਓ ਡਾਕਟਰ।
ਫੇਸ ਬੜਾ ਪਿਆਰਾ ਹਨਾ, ਫੇਸ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪਣਾ ਚੰਗਾ, ਫਾਰਮ ਵਾਲੀ ਵਹਿੜਾ ਹੈ।
ਹਾਂ ਹਾਂ, ਫਾਰਮ ਚ ਲਿਆਂਦੀ ਆ। ਫਾਰਮ ਦੀ ਆਪਣੇ ਕੋਲ ਡਾਕਟਰ ਵੀਡੀਓ ਵੀ ਆ, ਆਪਦੇ ਫੋਨ ਚ ਬਣਾ ਕੇ ਲਿਆਂਦੀ ਆ।
ਓਕੇ।
ਇਹਦਾ ਜਿਹੜਾ ਰਿਕਾਰਡ ਆ ਆਪਾਂ ਸਾਰਾ ਦੇ ਦਿਆਂਗੇ ਵੀ ਕਿਹੜਾ ਜੇ ਟੀਕਾ ਲੱਗਿਆ ਵਾ, ਕਿਹੜੇ ਆ ਕਿਹੜੇ ਦੀ ਆਪ ਆ, ਸਾਰਾ ਰਿਕਾਰਡ ਦੇਵਾਂਗੇ।
ਠੀਕ ਹੈ ਬਾਈ।
ਹਾਂ, ਆ ਥਣ ਤੁਹਾਨੂੰ ਦਿਖਾ ਦਿਓ ਲੇਵਾ ਲੂਵਾ ਡਾਕਟਰ।
ਫੁੱਲ ਰਾਜੀ ਆ, ਕੱਦ ਵਿੱਡ ਚੰਗਾ, ਆਰਡਰ ਕਮਾਲ ਦਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਚੰਗੀ ਆ, ਰਾਜੀ ਫੁੱਲ ਆ, ਪੰਡ ਵਰਗਾ ਲੇਵਾ ਕਰਮ ਵਾਲੀ ਤਿਆਰ ਕਰਦੀ ਹੁੰਦੀ ਆ।
ਕੱਦ ਕਾਠ ਦੇਖੋ ਬੈਠ ਦਾ ਡਾਕਟਰ। ਦੂਜਾ ਲੇਵਾ ਲੂਵਾ ਦਿਖਾ ਦਿਓ ਡਾਕਟਰ, ਸਮਾਰ ਕੇ ਥੱਲੇ ਨੀਵੇਂ ਹੋ ਕੇ ਬਹਿ ਕੇ ਦਿਖਾ ਦਿਓ।
ਹਾਲੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲੂ। ਠੰਡੀ ਬਹੁਤ ਆ ਨਾ ਜਿਵੇਂ।
ਹਾਂ ਭਾਈ, ਪੂਰੀ ਠੰਡੀ ਆ। ਫਾਰਮ ਚੋਂ ਆ ਕੇ ਹਾਲੇ ਬੰਨੂ ਹੀ ਆਪਾਂ, ਬਸ ਅੱਧੇ ਘੰਟੇ ਬਾਅਦ ਤੈਨੂੰ ਫੋਨ ਲਾਤਾ, ਬਸ ਲਾਈ ਹੋਈ ਆ ਹਾਲੇ ਆਪਾਂ ਗੱਡੀ ਚੋਂ।
ਠੀਕ ਆ। ਲਾਹੀ ਹੋਈ ਆ ਹਜੇ।
ਹਾਂ ਹਾਂ,
ਠੀਕ ਆ ਬਾਈ। ਨੇੜ ਤੋਂ ਚੈੱਕ ਕਰਵਾਉਣਾ, ਨਾੜਾ ਨੂੜਾ ਦੇਖੋ ਲੈ, ਡੇਢ ਗਿੱਠ
ਥਣ ਲੇਵਾ ਡਾਕਟਰ ਸਮਾਰ ਕੇ ਗੌਰ ਨਾਲ ਦਿਖਾ ਦਿਓ, ਜਿਹਨੂੰ ਆਪਾਂ ਪੀੜੀ ਦੇ ਪਾਵਿਆਂ ਵਾਂਗੂ ਕਹਿੰਦੇ ਉਹ ਲੇਵਾ ਲੱਗਿਆ ਵਾ।
ਉਹ ਲੇਵਾ ਲੱਗਾ, ਗਿੱਠ ਲੇਵਾ ਲੈ ਮੂਹਰ ਨੂੰ ਆ ਬਾਈ, ਗਿੱਠ ਲੇਵਾ ਹੀ ਲੈ ਪਿੱਛੇ ਨੂੰ ਦਿਖਾਉਂਦੀ ਆ ਕਰਮ ਵਾਲੀ।
ਹਾਂ
ਫਿਟਿੰਗ ਬਹੁਤ ਚੰਗੀ ਆ ਨਾ ਲੇਵੇ ਦੀ।
ਬਾਈ ਯਾਰ, ਸਾਰੀ ਓਕੇ ਦੀ ਰਿਪੋਰਟ ਹੀ ਆ ਜਮਾ। ਦੇਖੋ ਤੁਸੀਂ ਐਂ ਦੇਖੋ, ਲੇਵਾ ਦੇਖੋ ਕਿਹੜੇ ਸਟਾਈਲ ਦਾ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਫੇਸ ਚੰਗਾ, ਬਰੀਕੀ ਦਾ ਵੈੜ, ਫੁੱਲ ਕੱਦ ਦਾ, ਪੱਧਰ ਪੁੱਧਰ ਫੁੱਲ ਆ ਉਤੋਂ ਬਾਈ। ਮੁੱਲ ਕੀ ਆ ਲੱਖੀ ਵੀਰੇ ਦਾ?
ਮੁੱਲ ਡਾਕਟਰ 72,000 ਚ ਮਾਨਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ।
ਹਾਂ,
ਠੀਕ ਆ, 72,000 ਰੁਪਿਆ ਮੁੱਲ ਆ ਵੀਰੇ।
ਆਪਾਂ ਦੇ ਫਾਰਮ ਦੇ ਵਿੱਚੋਂ ਆਈ ਆ, ਆਪਣੇ ਕੋਲ ਫਾਰਮ ਦੀ ਵੀਡੀਓ ਆ, ਬਕਾਇਦਾ ਸਾਰਾ ਰਿਕਾਰਡ ਦੇ ਦਿਆਂਗੇ।
ਠੀਕ ਆ।
ਸਮਝ ਗਏ? ਕੋਈ ਐ ਨਹੀਂ ਕਿ ਵੀ ਰਿਕਾਰਡ ਦੇ ਫੁੱਲ ਫੁੱਲ ਫਿਰ ਉੱਪਰ ਆਪਾਂ ਇਹਨਾਂ ਦਾ ਰਿਕਾਰਡ ਦੇਵਾਂਗੇ।
ਮੁੱਲ 72,000 ਵਿੱਚੋਂ ਮਾਨਦਾਨ ਜ਼ਰੂਰ ਹੋ ਜੂ ਬਾਈ।
ਹਾਂ,
ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਤੋਰ ਕੇ ਆਪਾਂ ਹੋਰ ਦਿਖਾ ਦਿੰਦੇ ਇੱਕ ਵਾਰੀ। ਲੰਮੀ ਤੋਰਨੀ ਡਾਕਟਰ?
ਨਾ ਬਸ ਬਾਈ, ਧੰਨਵਾਦ।
ਹਾਂ।